ਔਰ ਪੰਜਾਬ ਦੇ ਲੋਕ ਜਿਹੜੇ ਆ, ਉਹਨਾਂ ਦੀ ਅੱਜ ਪਾਰਟੀ ਨੂੰ ਲੋੜ ਆ। ਇਸ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਰੀ ਹੈ। ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਮੇਰੇ ਵੱਡੇ ਭਰਾ ਨੇ।
ਬਿਲਕੁਲ।
ਔਰ ਬਹੁਤ ਲੰਬਾ ਸੰਬੰਧ ਜਿਹੜਾ ਵਾ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਹੈ।
ਹੂੰ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜੋ ਪੰਜਾਬ ਦੇ ਹਿਤੈਸ਼ੀ ਸੀ ਔਰ ਇੱਕ ਆਟਾ ਦਾਲ ਸਕੀਮ ਤੋਂ ਲੈ ਕੇ ਆਈ ਹੈ, ਇਹਦੇ ਨਾਲ ਬਹੁਤ ਸਾਰੀਆਂ ਸਕੀਮਾਂ ਜਿਹੜੀ ਗਰੀਬਾਂ ਦੇ, ਦਲਿਤਾਂ ਦੇ ਬਖਸ਼ੇ ਉਹ ਸਰਕਾਰ ਦੇ ਵੇਲੇ ਲੈ ਕੇ ਆਏ ਆ।
ਬਿਲਕੁਲ।
ਇਸ ਪੰਜਾਬ ਦੇ ਵਿੱਚ ਜੇ ਗਰੀਬਾਂ ਦੀ ਬਾਹ ਫੜੀ ਆ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਫੜੀ ਸੀ। ਮੈਂ ਤਾਂ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਆ, ਵਰਕਰ ਜਿਹੜਾ ਹੁੰਦਾ, ਜੋ ਪਾਰਟੀ ਵੱਲੋਂ ਆਦੇਸ਼ ਹੋਣਾ ਵਾ, ਉਹਦੇ ਉੱਤੇ ਪਹਿਰੇਦਾਰੀ ਕਰਨੀ ਆ।
ਜੀ। ਬਿਲਕੁਲ। ਬਿਲਕੁਲ। ਡਬਲ ਏ ਬੀ ਨਿਊਜ਼ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਤੁਸੀਂ ਅੱਜ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਨਿਊਜ਼ ਚੈਨਲ ਦੇ ਪਲੇਟਫਾਰਮ ਤੇ ਅਸੀਂ ਗੱਲ ਕਰਨ ਜਾ ਰਹੇ ਹਾਂ। ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਅੱਜ ਜ਼ੋਨ ਏ ਕਾਰਪੋਰੇਸ਼ਨ ਵਿੱਚ ਨਗਰ ਨਿਗਮ ਦਫ਼ਤਰ ਠੀਕ ਪਾਰਕਿੰਗ ਦੇ ਸਾਹਮਣੇ, ਟੈਂਕੀ ਦੇ ਸਾਹਮਣੇ ਨਰੇਸ਼ ਧੀਂਗਾਨ ਜੀ ਦੇ ਦਫ਼ਤਰ ਪਹੁੰਚੀ ਹੈ। ਨਰੇਸ਼ ਧੀਂਗਾਨ ਜੀ ਪੰਜਾਬ, ਜਿਵੇਂ ਕਿ ਤੁਸੀਂ ਦੇਖਿਆ ਵੀ ਅਹ, ਪੰਜਾਬ ਐਸਸੀ ਫਾਈਨਾਂਸ ਕਾਰਪੋਰੇਸ਼ਨ ਨਾਲ ਅਹ, ਮਤਲਬ ਲੰਬੇ ਸਮੇਂ ਤੋਂ ਸੰਬੰਧ ਰੱਖਦੇ ਨੇ। ਤੇ ਆਓ ਹੁਣ ਤੁਸੀਂ ਦੇਖਿਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹਲਕਾ ਪੱਛਮੀ ਦੇ ਵਿੱਚ ਚੋਣਾਂ ਦਾ ਬਿਗਲ ਵੱਜ ਚੁੱਕਿਆ ਵਾ ਤੇ ਬਿਗਲ ਵੱਜਣ ਤੋਂ ਬਾਅਦ ਅੱਜ ਵੱਖਰੀਆਂ ਵੱਖਰੀਆਂ ਪਾਰਟੀਆਂ ਇਹ 'ਚ ਨਿੱਤਰ ਰਹੀਆਂ ਨੇ। ਉਸ ਦੇ ਨਾਲ ਹੀ ਅਹ, ਨਰੇਸ਼ ਧੀਂਗਾਨ ਜੀ ਵੀ ਆਪਣੀ ਪੂਰੀ ਇਕੱਠ ਨਾਲ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕੀਤੀ ਆ, ਤੇ ਆਓ ਜਾਣਦੇ ਹਾਂ। ਨਰੇਸ਼ ਧੀਂਗਾਨ ਜੀ, ਅਬਨਿਊਜ਼ ਇੰਡੀਆ 'ਚ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਵਾਪਸੀ ਕੀਤੀ ਆ ਮਾਂ ਪਾਰਟੀ ਵਿੱਚ ਤੇ ਕਿਸ ਤਰ੍ਹਾਂ ਲੱਗ ਰਿਹਾ ਵੀ ਆਪਣੇ ਮਾਂ ਵਰਗਾ ਜਿਹੜਾ ਨਿੱਘ ਹੁੰਦਾ ਵਾ, ਉਹ ਮਾਂ ਪਾਰਟੀ 'ਚ ਆ ਕੇ ਮਿਲਦਾ?
ਦੇਖੋ, ਇਦਾਂ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਮਾਂ ਪਾਰਟੀ ਹੈ, ਔਰ ਸ਼੍ਰੋਮਣੀ ਅਕਾਲੀ ਦਲ ਨੂੰ ਮੈਂ ਮਹਿਸੂਸ ਕਰਿਆ ਵਾ ਵੀ ਅੱਜ ਸਾਡੀ ਔਰ ਪੰਜਾਬ ਦੇ ਲੋਕ ਜਿਹੜੇ ਆ, ਉਹਨਾਂ ਦੀ ਅੱਜ ਪਾਰਟੀ ਨੂੰ ਲੋੜ ਆ। ਇਸ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਰੀ ਹੈ ਔਰ ਮੈਂ ਚਾਹੁੰਦਾ ਵਾਂ ਵੀ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆ, ਇਹ ਮਜ਼ਬੂਤ ਹੋਵੇ ਔਰ ਲੋਕਾਂ ਦੀ ਸੇਵਾ ਜਿਵੇਂ ਪਹਿਲਾਂ ਕਰਦੀ ਸੀ, ਉਸੇ ਤਰ੍ਹਾਂ ਕਰੇ।
ਸਰ, ਜਿਵੇਂ ਤੁਸੀਂ ਕਿਹਾ ਵੀ ਖੇਤਰੀ ਪਾਰਟੀ ਆ, ਵੀ ਇਸ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ ਵੀ ਤੁਹਾਡੇ ਘਰ ਆਏ ਸੀਗੇ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਮੇਰੇ ਵੱਡੇ ਭਰਾ ਨੇ।
ਬਿਲਕੁਲ।
ਔਰ ਬਹੁਤ ਲੰਬਾ ਸੰਬੰਧ ਜਿਹੜਾ ਵਾ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਹੈ।
ਬਿਲਕੁਲ।
ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਔਰ ਖਾਸ ਕਰਕੇ ਜਿਹੜਾ ਦਲਿਤ ਸਮਾਜ ਹੈ, ਐਸਸੀ ਸਮਾਜ ਆ, ਸਾਡੀ ਬਾਂਹ ਜਿਹੜੀ ਆ ਉੱਨੀ ਸੌ ਸਤਾਨਵੇਂ ਚ ਫੜੀ ਸੀ ਔਰ ਜੋ ਜੋ ਅਸੀਂ ਪੰਜਾਬ ਦੇ ਲੋਕਾਂ ਦੇ ਲਈ ਕਹਿੰਦੇ ਰਹੇ ਆ, ਉਹਨਾਂ ਨੇ ਪਹਿਲ ਦੇ ਆਧਾਰ ਤੇ ਕੰਮ ਕਰੇ।
ਜਿਵੇਂ ਕਿ ਤੁਸੀਂ ਕਿਹਾ ਵੀ ਪਹਿਲ ਦੇ ਆਧਾਰ ਤੇ ਕੱਲ ਵੀ ਕੰਮ ਕੀਤਾ, ਉਹਨਾਂ ਵਿੱਚ ਆਮ ਜਨਤਾ ਦੇ ਵਿੱਚ ਇੱਕ ਨਾ ਸਲੋਗਨ ਸੀਗਾ, ਉਹ ਨੀਤੀ ਵੀ ਲੈ ਕੇ ਆਂਦੀ ਵੀ ਕੋਈ ਨਾ ਸੋਵੇ ਭੁੱਖਾ, ਤੇ ਵੀ ਰਾਸ਼ਨ ਨੂੰ ਲੈ ਕੇ ਜਿੱਦਾਂ ਕਿ ਕਣਕ ਆਟਾ ਦਾਲ ਸਕੀਮ ਆ, ਵੀ ਇੱਕ ਗਰੀਬ ਪਰਿਵਾਰ ਦੇ ਨਾਲ ਜੋ ਵੀ ਆ ਉਹਦੇ ਚ ਸਾਰੇ ਆ ਜਾਂਦੇ ਆ, ਐਸਸੀ ਭਾਈਚਾਰਾ ਵੀ ਆ ਜਾਂਦਾ। ਕਿਤੇ ਨਾ ਕਿਤੇ ਦੇਖਿਆ ਜਾਵੇ ਵੀ ਧੀਂਗਾਨ ਸਾਹਿਬ ਵੀ ਅਮੀਰ ਬੰਦਾ ਵੀ ਆਪਣੀ ਗਰੀਬੀ ਰੇਖਾ ਤੋਂ ਥੱਲੇ ਆ ਇਸ ਟਾਈਮ, ਭਾਵੇਂ ਉਹ ਜਾਤ ਪੱਖੋਂ ਨਹੀਂ, ਕਰਮ ਪੱਖੋਂ, ਕਈ ਕਦੇ ਕਾਰੋਬਾਰ ਨਹੀਂ ਚੱਲਦਾ ਦੇਖਿਆ ਜਾਏ, ਪਰ ਉਸ ਉਹਨਾਂ ਨੇ ਆਟਾ ਦਾਲ ਸਕੀਮ ਨੂੰ ਹਰੇਕ ਦੀ ਝੋਲੀ 'ਚ ਪਾਇਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜੋ ਪੰਜਾਬ ਦੇ ਹਿਤੈਸ਼ੀ ਸੀ ਔਰ ਇੱਕ ਆਟਾ ਦਾਲ ਸਕੀਮ ਤੋਂ ਲੈ ਕੇ ਆਈ ਹੈ, ਇਹਦੇ ਨਾਲ ਬਹੁਤ ਸਾਰੀਆਂ ਸਕੀਮਾਂ ਜਿਹੜੀ ਗਰੀਬਾਂ ਦੇ, ਦਲਿਤਾਂ ਦੇ ਬਖਸ਼ੇ ਉਹ ਸਰਕਾਰ ਦੇ ਵੇਲੇ ਲੈ ਕੇ ਆਏ ਆ, ਜਿਹਦੇ ਵਿੱਚ ਸਕਾਲਰਸ਼ਿਪ ਹੈ।
ਬਿਲਕੁਲ।
ਜਿਹੜੇ ਬੱਚੇ ਗਰੀਬ ਬੱਚੇ ਸੀ, ਜਿਹੜੇ ਫੀਸ ਨਹੀਂ ਭਰ ਸਕਦੇ ਸੀ, ਜਿਹੜੇ ਪੜ੍ਹ ਨਹੀਂ ਸਕਦੇ ਸੀ, ਉਹ ਬੱਚਿਆਂ ਨੂੰ ਸਕਾਲਰਸ਼ਿਪ ਜਿਹੜੀ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ 'ਚ ਆਈ ਔਰ ਬਾਦਲ ਸਾਹਿਬ ਨੇ ਦਿੱਤੀ। ਜਿਹੜੀਆਂ ਸਾਡੀਆਂ ਗਰੀਬ ਬੱਚੀਆਂ ਜਿਹੜੀਆਂ ਸਕੂਲ ਕਈ ਕਈ ਕਿਲੋਮੀਟਰ ਪੈਦਲ ਜਾਂਦੀਆਂ ਸੀ, ਮਾਈ ਭਾਗੋ ਸਕੀਮ ਦੇ ਤਹਿਤ ਉਹਨਾਂ ਨੂੰ ਸਾਈਕਲਾਂ ਦਿੱਤੀਆਂ ਗਈਆਂ।
ਪੈਦਲ ਉਹਨਾਂ ਨੂੰ ਸਾਈਕਲ ਵੀ ਦਿੱਤੇ ਗਏ, ਮਾਈ ਭਾਗੋ ਸਕੀਮ ਸਾਈਕਲ, ਬਿਲਕੁਲ ਵੱਡੇ।
ਇਹਦੇ ਨਾਲ ਨਾਲ ਬੱਚਿਆਂ ਨੂੰ ਵਜ਼ੀਫੇ ਉਹਨਾਂ ਨੇ ਦਿੱਤੇ, ਇਸ ਤੋਂ ਇਲਾਵਾ ਜਿਹੜੇ ਦਲਿਤ ਪਰਿਵਾਰ ਸੀ, ਜਿਹੜੀਆਂ ਬੱਚਿਆਂ ਦੇ ਵਿਆਹ ਸ਼ਾਦੀ ਹੁੰਦੇ ਸੀ, ਉਹਨਾਂ ਨੂੰ ਸਗਨ ਦਿੰਦੇ ਰਹੇ।
ਬਿਲਕੁਲ। ਸ਼ਗਨ ਸ਼ਗਨ ਸਕੀਮ ਵੀ ਅਕਾਲੀ ਦਲ ਦੀ ਦੇਣ ਹੀ ਹੈ।
ਅਕਾਲੀ ਦਲ ਦੀ ਦੇਣ ਹੈ। ਇਕਵੰਜਾ ਸੌ ਰੁਪਏ ਸਕੀਮ ਸ਼ੁਰੂ ਕਰੀ ਸੀ, ਇਕਵੰਜਾ ਤੋਂ ਫਿਰ ਇੱਕੀ, ਫਿਰ ਇਕੱਤੀ ਹਜ਼ਾਰ, ਕਿੱਥੇ ਤੱਕ ਉਹ ਕਰਕੇ ਫਿਰ ਲੋੜਵੰਦ ਬੱਚਿਆਂ ਦੀ ਹਰ ਸੰਭਵ ਜਿਹੜੀ ਮਦਦ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਪਰ ਸਰ, ਜਿੱਦਾਂ ਵੀ ਦੇਖਿਆ ਗਿਆ ਵੀ ਪਾਰਟੀ ਦੇ ਵਿੱਚ ਵੀ ਪਾਰਟੀ ਇਸ ਤੋਂ ਪਹਿਲਾਂ ਅੱਜ ਅੱਜ ਦੇ ਸਮੇਂ ਵੀ ਵੀ ਆਮ ਆਦਮੀ ਪਾਰਟੀ ਆ, ਮੌਜੂਦਾ ਸਰਕਾਰ ਆ ਜੋ ਕਿ ਵਿਚਰ ਰਹੀ ਆ, ਸੰਜੀਵ ਅਰੋੜਾ ਜੀ ਆ, ਉਹ ਆਪਣੇ ਮੈਦਾਨ 'ਚ ਉਤਰੇ ਆ। ਉਹ ਤੁਹਾਨੂੰ ਨਹੀਂ ਲੱਗਦਾ ਵੀ ਐਮਪੀ ਦੀ ਪੋਸਟ ਪੋਸਟ ਤੋਂ ਆ ਕੇ ਵੀ ਉਹ ਐਮਐਲਏ ਤੇ ਡਿਮੋਸ਼ਨ ਹੋਣਾ ਸੀ, ਪ੍ਰਮੋਸ਼ਨ ਹੋ ਗਿਆ ਡਿਮੋਸ਼ਨ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇੱਦਾਂ ਸੰਜੀਵ ਅਰੋੜਾ ਜੀ ਇੱਕ ਬਿਜ਼ਨਸਮੈਨ ਨੇ।
ਅੱਛਾ ਜੀ,
ਬਿਜ਼ਨਸਮੈਨ ਜਿਹੜਾ ਵਾ ਉਹ ਰਾਜ ਸਭਾ ਦੇ ਮੈਂਬਰ ਹੈ, ਔਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਸੰਜੀਵ ਅਰੋੜਾ ਜੀ ਨੂੰ ਜਿਹੜੀ ਆਮ ਆਦਮੀ ਪਾਰਟੀ ਨੇ ਇਸਤੇਮਾਲ ਕਰਿਆ, ਇੱਕ ਮੋਹਰਾ ਬਣਾਇਆ।
ਅੱਛਾ ਜੀ,
ਸਿਰਫ ਇਹ ਮੋਹਰਾ ਬਣਾਇਆ ਕਿ ਉਹਨਾਂ ਦੀ ਰਾਜ ਸਭਾ ਜਿਹੜੀ ਮੈਂਬਰਸ਼ਿਪ ਹੈ ਉਹ ਖਤਮ ਕਰਨੀ ਹੈ, ਇਸ ਕਰਕੇ ਲੋਕਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਆਉਂਦਾ। ਪਰ ਇਹ ਹੈ ਵੀ ਜਿਹੜੇ ਸੰਜੀਵ ਅਰੋੜਾ ਜੀ, ਮੈਨੂੰ ਨਹੀਂ ਲੱਗਦਾ ਕਿ ਉੱਨੀ ਤਰੀਕ ਤੋਂ ਬਾਅਦ ਲੋਕਾਂ ਦੇ ਵਿੱਚ ਵਿਚਰਨਗੇ।
ਤੁਹਾਨੂੰ ਪੂਰਾ ਯਕੀਨ ਆ ਵੀ ਮਤਲਬ ਪੱਕੀ ਗੱਲ ਹੈ ਜੀ?
ਪੱਕੀ ਗੱਲ ਹੈ। ਤੇ ਲੋਕ ਜਿਹੜੇ ਲੁਧਿਆਣੇ ਦੇ ਲੋਕ ਆ ਹਲਕਾ ਪੱਛਮੀ ਦੇ, ਉਹ ਆਪ ਦੇਖ ਲੈਣਗੇ ਇਹ ਗੱਲ।
ਸਰ, ਇਹ ਗੱਲ ਚੈਨਲ ਦੇ ਤੁਸੀਂ ਉੱਤੇ ਕਹਿ ਰਹੇ, ਲੋਕ ਤੁਹਾਨੂੰ ਦੇਖ ਰਹੇ ਆ।
ਬਿਲਕੁਲ, ਤੁਸੀਂ ਨੋਟ ਕਰ ਲਓ ਕਿ ਜਿਹੜੇ ਸੰਜੀਵ ਅਰੋੜਾ ਜੀ ਆ ਉਹ ਬਿਜ਼ਨਸਮੈਨ ਨੇ, ਦਿੱਲੀ ਦੇ ਵਿੱਚ ਰਹਿੰਦੇ ਆ, ਉਹ ਆਪਣਾ ਬਿਜ਼ਨਸ ਦੇਖਣਗੇ ਜਾਂ ਲੋਕਾਂ ਦੇ ਦੁੱਖ ਸੁੱਖ ਦੇਖਣਗੇ?
ਤੁਹਾਡੇ ਤੁਹਾਡੇ ਅਨੁਭਵ ਨਾਲ ਬਿਜ਼ਨਸਮੈਨ ਹੋਣ ਦੇ ਨਾਲ ਵੀ ਕਿੰਨੇ ਕੁ ਸੰਪਤੀ ਦੇ ਮਾਲਕ ਹੋਣਗੇ?
ਦੇਖੋ, ਗੱਲ ਇਹ ਆ, ਸੰਪਤੀ ਦੇ ਮਾਲਕ ਉਹ ਅਰਬਾਪਤੀ ਅਰਬਾਪਤੀ ਹੈਗੇ ਨੇ।
ਇਹ ਆਈਡੀਆ ਜੈਸੇ ਤੁਸੀਂ ਬਿਜ਼ਨਸਮੈਨ ਕਿਹਾ, ਅਰਬਾਪਤੀ ਹੈ ਜੀ ਗਿਣਤੀ, ਅਰਬਾਪਤੀ ਦੀ ਗਿਣਤੀ ਹੁੰਦੀ ਹੈ, ਮਤਲਬ ਕਹਿੰਦੇ ਲੱਖਾਪਤੀ, ਲੱਖਪਤੀ ਨਹੀਂ, ਅਰਬਾਪਤੀ ਕਹਿ ਦਈਏ।
ਹਾਂਜੀ, ਕਰੋੜਾਪਤੀ ਨਹੀਂ, ਅਰਬਾਪਤੀ ਹੈ।
ਓਕੇ,
ਇੱਕ ਦੂਜੀ ਗੱਲ ਇਹ ਆ ਕਿ ਤੁਸੀਂ ਇਹ ਦੇਖੋ, ਪੰਜ ਛੇ ਮਹੀਨੇ ਤੋਂ ਪਹਿਲਾਂ ਰਾਜ ਸਭਾ ਮੈਂਬਰ ਉਦੋਂ ਵੀ ਸੀ, ਪਰ ਸੰਜੀਵ ਅਰੋੜਾ ਜੀ ਕਿਤੇ ਸ਼ਹਿਰ ਦੇ ਵਿੱਚ ਵਿਚਰਦੇ ਸੀ?
ਚਲੋ
ਕਿਤੇ ਨਜ਼ਰ ਨਹੀਂ ਆਏ ਲੋਕਾਂ ਨੂੰ। ਜਿਹੜੀਆਂ ਸਮੱਸਿਆਵਾਂ ਲੁਧਿਆਣੇ ਦੀਆਂ ਵਾ, ਉਹ ਸਾਰੀਆਂ ਸਮੱਸਿਆਵਾਂ, ਇਹ ਤਾਂ ਸਿਰਫ ਇੱਕ ਇਲੈਕਸ਼ਨ ਸਟੰਟ ਹੈ ਜਿਹੜਾ ਹੁਣ ਆਮ ਆਦਮੀ ਪਾਰਟੀ ਚੱਲ ਰਹੀ ਹੈ।
ਤੁਹਾਡੇ ਤੁਸੀਂ ਐਡੇ ਭਾਰੀ ਇਕੱਠ ਨਾਲ ਵਾਪਸੀ ਕੀਤੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਮਾਂ ਮਾਂ ਪਾਰਟੀ 'ਚ, ਤੁਹਾਨੂੰ ਕਿੰਨਾ ਕੁ ਸਕੂਨ ਮਿਲ ਰਿਹਾ?
ਦੇਖੋ, ਇਦਾਂ ਜਿਵੇਂ ਇੱਕ ਆਪਣੇ ਘਰ ਦੇ ਵਿੱਚ ਬਹਿ ਕੇ ਪਿਆਰ ਸਕੂਨ ਮਿਲਦਾ, ਉਹ ਮੈਨੂੰ ਪਿਆਰ ਮਿਲ ਰਿਹਾ ਅਕਾਲੀ ਦਲ।
ਬਿਲਕੁਲ। ਸਰ, ਇੱਕ ਪਿਛਲੀ ਦਿਨੀ ਤੁਹਾਡੇ ਹੀ ਤੁਹਾਡੇ ਛੋਟਾ ਵੀਰ ਆ ਤੁਹਾਡਾ ਰਾਜਵੀਰ, ਉਸਨੇ ਵੀ ਮੁੱਦਾ ਚੁੱਕਿਆ ਸੀ ਨਸ਼ਿਆਂ ਦੇ ਵਿਰੁੱਧ, ਪਰ ਅੱਜ ਸਰਕਾਰ ਆ ਜਿਹੜੀ ਅੱਜ ਨਸ਼ਿਆਂ ਵਿਰੁੱਧ ਯੁੱਧ ਛੇੜਿਆ ਸਰਕਾਰ ਨੇ, ਉਹ ਕਿੱਥੇ ਕੁ ਸਟੈਂਡ ਕਰਦੀ ਸਰਕਾਰ ਅੱਜ?
ਦੇਖੋ, ਇੱਦਾਂ ਸਰਕਾਰ ਨੂੰ ਤਿੰਨ ਸਾਲ ਤੋਂ ਜ਼ਿਆਦਾ ਹੋ ਗਏ ਸਰਕਾਰ ਜਿਹੜੀ ਬਣੀ ਹੋਈ ਆ, ਪਰ ਇਹ ਤਿੰਨ ਸਾਲ ਬਾਅਦ ਹੀ ਕਿਉਂ ਨਸ਼ੇ ਦੇ ਵਿਰੁੱਧ ਲੜਾਈ ਛੇੜਨ ਦਾ ਇਹਨਾਂ ਨੂੰ ਚੇਤੇ ਆਇਆ?
ਹੂੰ ਜਦ ਕਿ ਜਦ ਕਿ ਇਕੱਤੀ ਮਈ ਦਾ ਡੇਟ ਤੈਅ ਕਰ ਹੋ ਗਈ ਸੀ, ਇਕੱਤੀ ਮਈ ਬੰਦ ਕਿਉਂ ਨਹੀਂ ਹੋਇਆ?
ਹਾਂ, ਜਦ ਕਿ ਇਕੱਤੀ ਮਈ ਤੈਅ ਕਰੀ ਸੀ, ਪਰ ਹੱਲੇ ਵੀ ਜਿਹੜਾ ਨਸ਼ਾ ਵਾ ਉਸੇ ਤਰ੍ਹਾਂ ਵਿਕ ਰਿਹਾ।
ਮੈਂ ਤਾਂ
ਤੁਸੀਂ ਹੁਣੇ ਗੱਲ ਕਰੀ ਆ ਉਹ ਜਿਹੜੇ ਸਾਡੇ ਰਾਜਵੀਰ ਚੌਟਾਲਾ ਜੀ, ਉਹਨਾਂ ਨੇ ਨਸ਼ੇ ਵਾਲਿਆਂ ਨੂੰ ਫੜਿਆ, ਪੁਲਿਸ ਨੂੰ ਦੱਸਿਆ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਚੌਟਾਲਾ ਜੀ, ਹਾਂਜੀ, ਹਾਂਜੀ,
ਉਲਟ ਕੀ ਹੋਇਆ ਕਿ ਰਾਜਵੀਰ ਜੀ ਨੂੰ ਕਿਸੇ ਨੇ ਮੋਬਾਈਲ ਦੇ ਉੱਤੇ ਗੋਲੀ ਮਾਰਨ ਦੀ ਧਮਕੀ ਦਿੱਤੀ ਔਰ ਉਹਦੀ ਅਸੀਂ ਐਪਲੀਕੇਸ਼ਨ ਸੀਪੀ ਆਫਿਸ ਦੇ ਕੇ ਆਏ ਆ, ਹਾਲੇ ਤੱਕ ਵੀ ਕੋਈ ਕਾਰਵਾਈ ਨਹੀਂ ਹੋਈ।
ਓਕੇ ਤੁਹਾਨੂੰ ਨਹੀਂ ਲੱਗਦਾ ਇਹ ਸਿਸਟਮ ਜਿਹੜਾ ਰੰਗਲਾ ਪੰਜਾਬ ਬਣਾਉਣਾ ਸੀ, ਹੁਣ ਗੰਦਲਾ ਪੰਜਾਬ ਬਣਦਾ ਜਾ ਰਿਹਾ? ਦੇ ਨੌਜਵਾਨੀ ਅੱਜ ਅੱਜ ਬਾਹਰ ਕੋਈ ਜਿਨ੍ਹਾਂ ਕੋਲ ਚਾਰ ਰੁਪਈਏ ਹੈਗੇ ਆ ਉਹ ਬਾਹਰ ਨੂੰ ਤੋਰੀ ਜਾਂਦੇ ਆ, ਤੇ ਜਿਨ੍ਹਾਂ ਕੋਲ ਨਹੀਂ ਹੈਗੇ ਉਹ ਵਿਚਾਰੇ ਨਸ਼ਿਆਂ ਦੀ ਭੇਟ ਚੜ ਗਏ ਆ।
ਦੇਖੋ ਜੀ, ਜਿਹੜਾ ਰੰਗਲਾ ਪੰਜਾਬ ਆ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਹੀ ਸੀ। ਅੱਜ ਤਾਂ ਜਿਹੜਾ ਜਿਹੜਾ ਪੰਜਾਬ ਆ ਨਾ ਜਿਹੜਾ, ਉਹ ਭਗਵੰਤ ਮਾਨ ਜੀ ਦੇ ਲਈ ਬਣਦਾ ਜਾ ਰਿਹਾ, ਉਹਨਾਂ ਦੇ ਪਰਿਵਾਰ ਦੇ ਲਈ ਬਣਿਆ ਜਾ ਬਣਾਇਆ ਜਾ ਰਿਹਾ ਜਾਂ ਦਿੱਲੀ ਵਾਲਿਆਂ ਦੇ ਲਈ ਬਣਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਕਿ ਦਿੱਲੀ ਵਾਲਿਆਂ ਦੀ ਫੌਜ ਆ ਜਿਹੜੀ ਇੱਥੇ ਆ ਕੇ ਉਹਨਾਂ ਨੂੰ ਪਦ ਦਿੱਤੇ ਜਾ ਰਹੇ ਆ। ਪਿਛਲੇ ਦਿਨ ਤੁਸੀਂ ਦੇਖਿਆ ਵੀ ਕਿ ਇਹਨਾਂ ਦੀ ਆਪ ਦੀ ਜਿਹੜੀ ਪੰਜਾਬ ਪ੍ਰਧਾਨ ਸੀ ਮਹਿਲਾ ਵਿੰਗ ਦੀ, ਉਹ ਆਪ ਇਹਨਾਂ ਦੇ ਖਿਲਾਫ ਧਰਨਾ ਲਾ ਰਹੀ ਆ, ਕਿਉਂਕਿ ਜਿਹੜੇ ਸਿਧਾਂਤਾਂ ਨੂੰ ਲੈ ਕੇ ਪਾਰਟੀ ਆਈ ਸੀ
ਪਰ ਉਹ ਪੂਰੇ ਨਹੀਂ ਕੀਤੇ।
ਉਹ ਇਹ ਆਪਣੀ ਗੱਲ ਆਪ ਹੀ ਕਹਿ ਕੇ ਕੱਢਤੇ। ਇਹਨਾਂ ਨੇ ਕਿਹਾ ਸੀ ਵੀਆਈਪੀ ਕਲਚਰ ਖਤਮ ਕਰਾਂਗੇ। ਇਹਨਾਂ ਦੇ ਕਨਵੀਨਰ ਕੇਜਰੀਵਾਲ ਸਾਹਿਬ,
ਜਦ ਕਿ ਆਪ ਹੀ ਹੈਲੀਕਾਪਟਰ ਤੇ ਦੌਰੇ ਵੱਜ ਰਹੇ ਆ ਐਮਪੀ ਦੇ, ਗੁਜਰਾਤ ਜਿੱਥੇ ਇਲੈਕਸ਼ਨ ਹੁੰਦਾ ਤੇ
ਹਾਂ, ਕੇਜਰੀਵਾਲ ਸਾਹਿਬ ਆਪ ਹੀ ਕਹਿੰਦੇ ਸੀ ਵੀ ਅਸੀਂ ਕੋਈ ਬੰਗਲਾ ਨਹੀਂ ਲਵਾਂਗੇ, ਅਸੀਂ ਕੋਈ ਸਿਕਿਉਰਿਟੀ ਨਹੀਂ ਲਵਾਂਗੇ।
ਬਿਲਕੁਲ।
ਉਹਦੇ ਉਲਟ ਭੁਗਤੇ ਆ। ਉਲਟ ਇਹਨਾਂ ਨੇ ਕਿਹਾ ਸੀ ਕਿ ਜਿਹੜੇ ਵਲੰਟੀਅਰ ਹੋਣਗੇ ਇਹਨਾਂ ਤੇ ਅਸੀਂ ਉਹਨਾਂ ਨੂੰ ਟਿਕਟਾਂ ਦੇਵਾਂਗੇ, ਅਸੀਂ ਉਹਨਾਂ ਨੂੰ ਹੀ ਚੇਅਰਮੈਨ ਦੇਵਾਂਗੇ।
ਹੂੰ
ਹੁਣ ਕੀ ਹੈ ਕਿ ਅੱਜ ਇਹ ਟਾਰਚ ਲੈ ਕੇ ਇਹ ਕੈਂਡੀਡੇਟ ਲੱਭਦੇ ਫਿਰਦੇ ਦੂਜੀਆਂ ਪਾਰਟੀਆਂ ਚੋਂ। ਉਹਦੇ ਬਹੁਤ ਸਾਰੇ ਐਗਜ਼ਾਮਪਲ ਹੈਗੇ ਆ, ਭਾਵੇਂ ਇਹ ਕਾਂਗਰਸ ਚੋਂ ਲੈ ਕੇ ਆ ਰਹੇ ਆ, ਅਕਾਲੀ ਦਲ ਚੋਂ ਲੈ ਕੇ ਆ ਰਹੇ ਆ ਜਾਂ ਬੀਜੇਪੀ ਚੋਂ ਲੈ ਕੇ ਆ ਰਹੇ ਆ।
ਜੀ।
ਇਹਦਾ ਮਤਲਬ ਜੋ ਕਹਿਣੀ ਔਰ ਕਥਨੀ ਚ ਇਹਨਾਂ ਦੇ ਫਰਕ ਆ। ਜੋ ਕਿਹਾ ਸੀ ਉਹ ਤੇ ਖਰੇ ਨਹੀਂ ਉਤਰੇ।
ਸਰ, ਤੁਸੀਂ ਕਾਰਪੋਰੇਸ਼ਨ ਦੇ ਬਤੌਰ ਤੁਹਾਡਾ ਆਫਿਸ ਆ ਤੇ ਤੁਸੀਂ ਇੱਕ ਗਰੀਬਾਂ ਦੇ ਮਸੀਹਾ ਗਿਣੇ ਜਾਂਦੇ ਹੋ। ਆਵਾਜ਼ ਹਮੇਸ਼ਾ ਤੁਸੀਂ ਚੱਕਦੇ ਹੋ ਗਰੀਬ ਦੀ, ਮੌਕੇ ਸਮੇਂ-ਸਮੇਂ ਤੇ ਤੁਸੀਂ ਆਵਾਜ਼ ਚੱਕੀ ਆ, ਮੁਲਾਜ਼ਮਾਂ ਦੇ ਹੱਕ ਦੇ ਤੁਸੀਂ ਬੋਲਦੇ ਆਏ ਹੋ। ਸੰਘਰਸ਼ ਬੜੇ ਬੜੇ ਵੱਡੇ ਤੁਸੀਂ ਸੰਘਰਸ਼ ਕੀਤੇ ਆ। ਇੱਕ ਜਾਣਾ ਮਾਣਾ ਚਿਹਰਾ ਨਰੇਸ਼ ਧੀਂਗਾਨ, ਜਿਹਨੂੰ ਅਹ, ਲੁਧਿਆਣੇ ਜ਼ਿਲ੍ਹੇ ਚੋਂ ਭੁਲਾਇਆ ਨਹੀਂ ਜਾ ਸਕਦਾ ਔਰ ਨਾ ਹੀ ਭੁੱਲਿਆ ਜਾ ਸਕਦਾ। ਅੱਜ ਦਰਸ਼ਕਾਂ ਨੂੰ ਦੱਸ ਦਈਏ ਵੀ ਅਹ, ਅੱਜ ਨਰੇਸ਼ ਧੀਂਗਾਨ ਜੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਮ ਆ ਪਹਿਲਾਂ ਤਾਂ ਖਾਸ ਸੀਗੇ, ਫਿਰ ਆ ਆਮ ਚ ਚਲੇ ਗਏ, ਉਸ ਤੋਂ ਬਾਅਦ ਫਿਰ ਹੁਣ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕੀਤੀ ਆ। ਤੇ ਸਰ, ਤੁਹਾਨੂੰ ਨਹੀਂ ਪਤਾ ਆਮ ਆਦਮੀ ਪਾਰਟੀ ਬਹੁਤ ਅੱਜ ਟਾਈਮ ਵੱਡੀ ਪਾਰਟੀ ਹੈ ਜਾਂ
ਦੇਖੋ, ਇਦਾਂ ਭੋਗਲ ਸਾਹਿਬ, ਜਿਹੜੀ ਗੱਲ ਤੁਸੀਂ ਕਹੀ ਕਿ ਗਰੀਬਾਂ ਦਾ ਮਸੀਹਾ, ਗਰੀਬਾਂ ਦੇ ਮਸੀਹਾ ਇਸ ਦੇਸ਼ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਸੀ।
ਨਹੀਂ, ਉਹ ਤਾਂ ਉਹ ਤਾਂ ਸਰ ਇਸ ਟਾਈਮ ਉਹਨਾਂ ਦੇ ਆਪਾਂ ਨੂੰ ਵਿਚਾਰਾਂ ਤੇ ਚੱਲਣ ਦੀ ਲੋੜ।
ਜਾਂ ਫਿਰ ਇਸ ਪੰਜਾਬ ਦੇ ਵਿੱਚ ਜੇ ਗਰੀਬਾਂ ਦੀ ਬਾਹ ਫੜੀ ਆ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਫੜੀ ਸੀ।
ਬਿਲਕੁਲ।
ਤਾਂ ਹੁਣ ਮੌਜੂਦਾ ਸਾਡੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੈ, ਜਿਨ੍ਹਾਂ ਨੇ ਗਰੀਬਾਂ ਦੇ ਸੁੱਖ ਔਰ ਦੁੱਖ ਦੇ ਵਿੱਚ ਹਮੇਸ਼ਾ ਸ਼ਾਮਲ ਹੁੰਦੇ।
ਸਰ, ਧੀਂਗਾਨ ਸਾਹਿਬ, ਇੱਕ ਗੱਲ ਆ ਉੱਭਰ ਕੇ ਸਾਹਮਣੇ ਆਉਂਦੀ ਆ ਵੀ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਕਿਹੜੀ ਐਸੀ ਪਾਲਿਸੀ ਆ ਜਾਂ ਸਕੀ ਸਕੀਮ ਤਹਿਤ ਜਿਹੜੀ ਤੁਹਾਨੂੰ ਤੁਹਾਡੇ ਮਨ ਨੂੰ ਛੂਹਗੀ? ਜਿਵੇਂ ਕਿ ਆਟਾ ਦਾਲ ਸਕੀਮ ਇੱਕ ਤੁਹਾਨੂੰ ਦੱਸ ਦਈਏ, ਇੱਕ ਉਹਨਾਂ ਨੇ ਇੱਕ ਸੌ ਅੱਠ ਸ਼ੁਰੂ ਕੀਤੀ ਸੀ, ਉਹ ਵੀ ਜਿਹੜੀ ਘਰੋਂ ਤੱਕ ਡਿਲੀਵਰੀ ਤੱਕ, ਪਰ ਉਹ ਕਿਤੇ ਨਾ ਕਿਤੇ ਦੇਖਿਆ ਉਹ ਛਵੀ ਵਿਗੜਦੀ ਜਾ ਰਹੀ ਆ ਉਹਨਾਂ ਵੱਲੋਂ ਸ਼ੁਰੂਆਤ।
ਦੇਖੋ, ਇਦਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਪੰਜਾਬ ਦੇ ਬਣੇ, ਉਹਨਾਂ ਦੀ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਦਲਿਤ ਸਮਾਜ ਦੇ ਲੋਕਾਂ ਨੂੰ ਬਹੁਤ ਵੱਡੀ ਦੇਣ ਆ। ਔਰ ਖਾਸ ਕੇ ਮੈਂ ਦਲਿਤ ਸਮਾਜ ਨਾਲ ਸੰਬੰਧ ਰੱਖਦਾ, ਵਾਲਮੀਕਨ ਸਮਾਜ ਨਾਲ ਸੰਬੰਧ ਰੱਖਦਾ ਮੈਂ। ਸਭ ਤੋਂ ਵੱਡੀ ਦੇਣ ਅਸੀਂ ਸਮਝਦੇ ਅੱਜ ਪੰਜਾਬ ਦੇ ਲੋਕ ਸਾਰੇ ਦੇਖ ਰਹੇ ਆ
ਬਿਲਕੁਲ।
ਕਿ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਜੋ ਬਣਾਇਆ, ਲੰਬੇ ਸਮੇਂ ਤੋਂ ਕਿਸੇ ਵੀ ਸਰਕਾਰ ਨੇ ਉਹਦੇ ਵੱਲ ਮੂੰਹ ਨਹੀਂ ਕਰਿਆ, ਪਰ ਜਦੋਂ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਕਿਹਾ ਵੀ ਸਾਡਾ ਪਾਵਨ ਵਾਲਮੀਕੀ ਤੀਰਥ ਬਣਾਓ, ਤਾਂ ਤਿੰਨ ਸੌ ਕਰੋੜ ਤੋਂ ਜ਼ਿਆਦਾ ਦੀ ਲਾਗਤ ਨਾਲ ਉਹਨਾਂ ਨੇ ਵਾਲਮੀਕੀ ਤੀਰਥ ਬੜਾ ਖੂਬਸੂਰਤ ਬਣਵਾ ਕੇ ਦਿੱਤਾ।
ਬਿਲਕੁਲ। ਸ਼ੁਰੂਆਤ ਉਹਨਾਂ ਵੱਲੋਂ ਕੀਤੀ ਗਈ ਸੀ।
ਔਰ ਜਿਹੜੇ ਟੌਪ ਮੋਸਟ ਇੰਜੀਨੀਅਰ ਸੀ, ਆਰਕੀਟੈਕਟ ਸੀ, ਉਹਨਾਂ ਨੂੰ ਉਹਦਾ ਠੇਕਾ ਦਿੱਤਾ ਔਰ ਉਹ ਬਣ ਕੇ ਅੱਜ ਤਿਆਰ ਹੋ ਗਿਆ। ਅੱਜ ਪੰਜਾਬ ਦੇ ਲੋਕ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਯਾਦ ਕਰ ਰਹੇ ਆ।
ਸਰ, ਇੱਕ ਗੱਲ ਇਹ ਵੀ ਆ ਉੱਭਰ ਕੇ ਆਉਂਦੀ, ਹੁਣ ਤੁਸੀਂ ਇਲੈਕਸ਼ਨਾਂ ਦੀ ਗੱਲ ਆਪਾਂ ਚੱਲਦੀ ਪਈ ਆ ਹਲਕਾ ਪੱਛਮੀ ਦੇ ਵੀ, ਤੁਸੀਂ ਵੀ ਦੇਖਦੇ ਹੋ ਵੀ ਹਲਕਾ ਪੱਛਮੀ ਦੇ ਉੱਤੇ ਤੁਹਾਡੇ ਪੈਰਲਲ ਕੈਂਡੀਡੇਟ ਜਿੱਦਾਂ ਵੀ ਪਰਉਪਕਾਰ ਸਿੰਘ ਘੁੰਮਣ ਜੀ ਖੜੇ ਆ ਸ਼੍ਰੋਮਣੀ ਅਕਾਲੀ ਦਲ ਤੋਂ ਹੈ, ਉਹਦੇ ਪੈਰਲਲ ਹੀ ਬੀਜੇਪੀ ਪਾਰਟੀ ਤੋਂ ਜੀਵਨ ਗੁਪਤਾ ਜੀ ਖੜੇ ਆ। ਕਿੱਦਾਂ ਦੇਖਦੇ ਹੋ ਵੀ ਜਿੱਦਾਂ ਕਿ ਪਹਿਲਾਂ ਗੱਠਜੋੜ ਸੀਗਾ ਵੀ ਕਿਸ ਇਸ ਇਸ ਪਾਰਟੀ ਦੇ ਵਜੋਂ ਕਿਸ ਤਰ੍ਹਾਂ ਦੇਖਦੇ ਹੋ ਜੀਵਨ ਗੁਪਤਾ ਜੀ ਕਿੱਦਾਂ?
ਦੇਖੋ, ਇਦਾਂ ਹੁੰਦੇ ਆ ਜਿਹੜੇ ਸਿਪਾਹੀ ਹੁੰਦੇ ਨਾ, ਮੈਂ ਤਾਂ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਆ, ਵਰਕਰ ਜਿਹੜਾ ਹੁੰਦਾ, ਜੋ ਪਾਰਟੀ ਵੱਲੋਂ ਆਦੇਸ਼ ਹੋਣਾ ਵਾ ਉਹਦੇ ਉੱਤੇ ਪਹਿਰੇਦਾਰੀ ਕਰਨੀ ਆ।
ਜੀ ਜੀ ਬਿਲਕੁਲ ਬਿਲਕੁਲ।
ਸਾਡੇ ਸਾਹਮਣੇ ਬਹੁਤ ਤਗੜੇ ਤਗੜੇ ਕੈਂਡੀਡੇਟ ਆ, ਬਹੁਤ ਵਧੀਆ ਵਾ, ਮੈਂ ਕਿਸੇ ਦੀ ਆਲੋਚਨਾ ਨਹੀਂ ਕਰਦਾ।
ਬਿਲਕੁਲ।
ਵੱਡੀ ਗੱਲ ਹੈ ਵੀ ਸਾਡਾ ਕੰਮ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਜਿਹੜੇ ਸਾਡੇ ਨੇ, ਉਹ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਸਾਹਿਬ ਨੇ, ਜਿਹੜੇ ਅਕਾਲੀ ਦਲ ਵੱਲੋਂ ਖੜੇ ਆ ਔਰ ਹਲਕਾ ਪੱਛਮੀ ਤੋਂ ਅਸੀਂ ਉਹਨਾਂ ਨੂੰ ਲੀਡ ਦਿਵਾਣੀ ਆ ਔਰ ਲੀਡ ਦਵਾ ਕੇ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਭੇਜਣਾ।
ਆਪਣਾ ਕੰਮ ਕਰਦੇ ਹੋ, ਆਲੋਚਨਾ ਨਹੀਂ ਕਰਦੇ। ਬਿਲਕੁਲ ਜੀ। ਸਰ, ਜਿਵੇਂ ਕਿ ਹੁਣ ਕਾਂਗਰਸ ਪਾਰਟੀ ਤੋਂ ਵੀ ਭਾਰਤ ਭੂਸ਼ਣ ਆਸ਼ੂ ਹੀ ਰਹਿ ਰਹਿ ਚੁੱਕੇ ਆ, ਇੱਕ ਤਰ੍ਹਾਂ ਦੀ ਉਹ ਵੀ ਬੜੇ ਤਗੜੇ ਖਿਡਾਰੀ ਆ ਦੇਖੋ ਕਾਂਗਰਸ ਦੇ ਤੁਹਾਡੇ ਬੈਰਲ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਜਿੱਦਾਂ ਵੀ ਪਿਛਲੇ ਦਿਨੀ ਹੁਣ ਆ ਸੋਸ਼ਲ ਮੀਡੀਆ ਤੇ ਵੀ ਖਬਰਾਂ ਚੱਲ ਰਹੀਆਂ ਵਾ, ਡੀਐਸਪੀ ਜਿਹੜੇ ਆ ਉਹ ਵੀ ਉਹਨਾਂ ਦੇ ਵਰਖਲਾਫ ਬੋਲਦੇ ਆ ਵੀ ਗਾਲਾਂ ਕੱਢਦਾ ਟੀਚਰਾਂ ਨੂੰ, ਇਹ ਕਰਦਾ। ਕਿ ਫੂਡ ਕਾਰਪੋਰੇਸ਼ਨ ਦਾ ਗਰੀਬਾਂ ਦਾ ਇੱਕ ਛੇ ਸੌ ਕਰੋੜ ਦਾ ਗਬਨ ਆ ਜਿਹੜਾ ਕਿ ਫੂਡ ਕਾਰਪੋਰੇਸ਼ਨ 'ਚ ਹੋਇਆ, ਕਈ ਗਰੀਬਾਂ ਦੇ ਕਾਰਡ ਕੱਟੇ ਗਏ, ਬਹੁਤ ਕੁਝ ਹੋਇਆ। ਸਾਡੀ ਉਹ ਗੱਲ ਯਾਦ ਆਉਂਦੀ ਹੈ ਮੈਨੂੰ ਜੋ ਆਟਾ ਦਾਲ ਸਕੀਮ ਵਾਲੀ ਬਾਦਲਾਂ ਦੀ ਯਾਦ ਆ ਜਾਂਦੀ ਹੈ। ਹਰੇ ਲੋਕ ਫਿਰ ਉਹ ਪਾਰਟੀ ਨੂੰ ਅਪਣਾਉਣਾ ਪਸੰਦ ਕਰਦੇ ਵੀ ਆਟਾ ਦਾਲ ਸਕੀਮ ਲੋਕਾਂ ਦੇ ਘਰਾਂ ਵਿੱਚ ਜਦੋਂ ਵੀ ਲੱਗ ਜੂਗੀ ਪਹੁੰਚਣ ਤੇ ਫਿਰ ਲੋਕੀ ਸ਼੍ਰੋਮਣੀ ਅਕਾਲੀ ਦਲ 'ਚ ਆਪਣੇ ਆਪ ਆਉਣਗੇ ਜੀ।
ਦੇਖੋ, ਇੱਦਾਂ ਜਵਾਬ ਜਿਹੜਾ ਵਾ ਉਹ ਤਾਂ ਸਰਕਾਰ ਤੋਂ ਕਰਿਆ ਜਾਂਦਾ ਵਾ।
ਬਿਲਕੁਲ।
ਸਰਕਾਰ ਹੈਗੀ ਆਮ ਆਦਮੀ ਪਾਰਟੀ ਦੀ, ਆਸ਼ੂ ਜੀ ਅੱਜ ਸਰਕਾਰ ਦੇ ਵਿੱਚ ਨਹੀਂ ਆ, ਤਾਂ ਮੈਂ ਸਮਝਦਾ ਵੀ ਉਹ ਕੈਂਡੀਡੇਟ ਨੇ, ਉਹ ਇਲੈਕਸ਼ਨ ਲੜ ਰਹੇ ਆ।
ਨਹੀਂ ਤਾਂ ਤਾਂ ਉਹ ਬਰਾਬਰ ਕੱਸ ਰਹੇ ਇੱਕ ਦੂਜੇ ਤੇ, ਆ ਜੀ ਫਲਾਣਾ ਜੀ, ਆ ਨਵਾਂ ਵੀ ਬੰਦਾ, ਮੈਂ ਹੀ ਆ, ਮੈਂ ਸਹੀ ਆ।
ਔਰ
ਬੋਰਡ ਤਾਂ ਸਾਰੇ ਸ਼ਹਿਰ 'ਚ ਲੱਗੇ ਹੋਏ ਆ, ਸਾਰਿਆਂ ਦੇ ਲੱਗੇ ਆ, ਐਮਪੀ ਐਮਪੀ ਉਹਨਾਂ ਦੇ ਵੀ ਲੱਗੇ ਆ, ਸੰਜੀਵ ਅਰੋੜਾ ਜੀ ਲੱਗੇ ਆ। ਪਰ ਕਿਤੇ ਨਾ ਕਿਤੇ ਦੇਖਿਆ ਗਿਆ ਵੀ ਪ੍ਰਚਾਰ ਦੇ ਵਿੱਚ ਅਕਾਲੀ ਦਲ ਦੀ ਬਹੁਤ ਪਰਸੈਂਟੇਜ ਦੇ ਵਿੱਚ, ਜਿੱਥੇ ਤੱਕ ਮੇਰਾ ਕਹਿਣਾ, ਮੇਰਾ ਦੇਖਣਾ, ਸ਼ਹਿਰ ਦੇ ਹਲਕਾ ਪੱਛਮੀ ਦੇ ਮੈਂ ਵਿੱਚ ਰਿਹਾ, ਘੁੰਮ ਕੇ ਦੇਖਿਆ, ਮੈਂ ਆਪਣੀ ਗੱਡੀ 'ਚ ਸਾਡੀ ਟੀਮ ਸਾਡੀ ਸਾਰੀ ਸਮੁੱਚੀ ਦੇਖਿਆ, ਪਰ ਜ਼ਿਆਦਾਤਰ ਬੋਰਡ ਮੈਨੂੰ ਸੰਜੀਵ ਅਰੋੜਾ ਜੀ ਦੇ ਲਿਖੇ। ਜੇ ਸੰਜੀਵ ਅਰੋੜਾ ਜੀ ਦੇ ਬੋਰਡ 'ਚ ਪੰਜ ਆ ਤੇ ਸ਼੍ਰੋਮਣੀ ਅਕਾਲੀ ਦਲ ਦਾ ਬੋਰਡ ਇੱਕ ਆ, ਤੇ ਜੇ ਜੀਵਨ ਗੁਪਤਾ ਜੀ ਦੇ ਬੋਰਡ ਦੋ ਤਿੰਨ ਨੇ ਤੇ ਮਤਲਬ ਉਹਨਾਂ ਦੇ ਇਲਾਕੇ 'ਚ ਜਿੱਥੇ ਇੱਕ ਇੱਕ ਤਿੰਨ ਤਿੰਨ ਬੋਰਡ ਨੇ, ਉਹਨਾਂ ਦੇ ਡਬਲ ਟ੍ਰਿਪਲ ਬੋਰਡ ਲੱਗੇ ਹੋਏ ਆ। ਪਰ ਬੋਰਡਾਂ ਲਾਉਣ ਨਾਲ ਤਿੰਨ ਸੌ ਸਤਾਰਾਂ ਕਰੋੜ ਰੁਪਏ ਅੱਜ ਅੱਜ ਦੇ ਦਿਨ ਆਮ ਆਦਮੀ ਪਾਰਟੀ ਮੀਡੀਆ ਉੱਤੇ ਖਰਚ ਕਰ ਚੁੱਕੀ ਆ। ਕੀ ਉਹ ਤਿੰਨ ਸੌ ਸਤਾਰਾਂ ਕਰੋੜ ਰੁਪਇਆ ਗਰੀਬਾਂ ਦੀ ਭਲਾਈ ਲਈ ਨਹੀਂ ਜੋ ਯੂਜ਼ ਹੋ ਸਕਦਾ ਜੀ?
ਭੋਗਲ ਭੋਗਲ ਜੀ, ਤਾਂ ਤੁਹਾਡੇ ਕੋਲ ਸਹੀ ਮੈਨੂੰ ਲੱਗਦਾ ਨਹੀਂ ਕਿ ਡਾਟਾ ਹੈਗਾ ਜਾਂ ਸਹੀ ਜਿਹੜਾ ਇਹਨਾਂ ਨੇ ਖਰਚ ਕਰਿਆ ਵਾ ਜਾਂ ਜਿਹੜੇ ਬੋਰਡਾਂ ਦੀ ਗੱਲ ਕਰੀ ਆ ਤੁਸੀਂ, ਇਨਫੋਰਮੇਸ਼ਨ ਪੂਰੀ ਨਹੀਂ ਆ।
ਬਿਲਕੁਲ, ਤੁਸੀਂ ਦੱਸ ਦਿਓ ਕਿਵੇਂ।
ਜਿੱਥੇ ਹੋਰ ਪਾਰਟੀਆਂ ਦੇ ਕਿਸੇ ਦਾ ਇੱਕ ਲੱਗਿਆ, ਕਿਸੇ ਦਾ ਦੋ ਲੱਗਿਆ, ਕਿਸੇ ਦੇ ਚਾਰ ਲੱਗੇ, ਇਹਨਾਂ ਦੇ ਸੌ ਲੱਗੇ ਆ।
ਬਿਲਕੁਲ, ਹਾਂ,
ਤੁਸੀਂ ਇਹ ਦੇਖੋ ਕਿ ਇੰਨੀ ਡਰੀ ਹੋਈ ਆ ਆਮ ਆਦਮੀ ਪਾਰਟੀ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਉਹ ਸਰਕਾਰੀ ਰੁਪਈਆ ਜਿਹੜਾ ਵਾ ਉਹਦੀ ਦੁਰਵਰਤੋਂ ਹੋ ਰਹੀ ਆ ਔਰ ਉਹ ਰੁਪਈਆ ਗਰੀਬਾਂ ਦੀ ਭਲਾਈ ਲਈ ਲੱਗਿਆ ਲਗਾਇਆ ਜਾ ਸਕਦਾ ਵਾ।
ਨਹੀਂ ਹੁਣ ਜਨਤਾ ਸੱਚਾਈ ਸੱਚਾਈ ਤੁਹਾਡੀ
ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਆ ਹਰ ਖੇਤਰ ਦੇ ਵਿੱਚ ਫੇਲ ਹੋਈ ਆ।
ਜਿਵੇਂ ਕਿ ਤੁਸੀਂ ਕਿਹਾ ਵੀ ਆਮ ਆਦਮੀ ਪਾਰਟੀ ਹਰੇਕ ਖੇਤਰ ਦੇ ਵਿੱਚ ਫੇਲ ਹੋਈ ਆ। ਅਗਰ ਪੰਜਾਬ ਵਾਸੀਆਂ ਲਈ, ਪੰਜਾਬ ਦੇ ਲੋਕਾਂ ਲਈ ਬਾਨਵੇਂ ਸੀਟਾਂ ਮੈਂਡੇਟ ਲੈ ਕੇ ਵੀ ਅੱਜ ਬੋਰਡ ਲਾਉਣ ਦੀ ਜ਼ਰੂਰਤ ਪੈ ਰਹੀ ਆ ਤੇ ਸਿਰਫ ਆਮ ਆਦਮੀ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਦੇ ਕੰਮ ਗਿਣਾਏ ਨਰੇਸ਼ ਧੀਂਗਾਨ ਜੀ ਨੇ, ਜਿਵੇਂ ਕਿ ਤੁਸੀਂ ਦੇਖਿਆ ਵੀ ਆਟਾ ਦਾਲ ਸਕੀਮ ਤੋਂ ਲੈ ਕੇ ਇੱਕ ਸੌ ਅੱਠ ਅੱਠ ਸਕੀਮਾਂ ਤੱਕ। ਨਾਲੇ ਇਹਨਾਂ ਨੇ ਇਹ ਵੀ ਕਿਹਾ ਵੀ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਘਰ ਆਏ ਤੇ ਬਹੁਤ ਹੀ ਅੱਛੇ ਤਰੀਕੇ ਨਾਲ, ਸੁਚੱਜੇ ਢੰਗ ਨਾਲ ਇਹਨਾਂ ਨੇ ਵੀ ਉਹਨਾਂ ਦਾ welcome ਕੀਤਾ, ਤੇ ਜੇ ਤੁਸੀਂ ਸੋਸ਼ਲ ਮੀਡੀਆ ਤੇ ਵੀ ਆਮ ਦੇਖਦੇ ਰਹੇ ਹੋ। ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਅੱਜ ਐਨਾਲਿਸਿਸ ਐਨਾਲਾਈਸਿਸ ਕਰਨ ਆਈ ਆ। ਇੱਕ ਤਰ੍ਹਾਂ ਦਾ ਸਾਡਾ ਹਲਕਾ ਪੱਛਮੀ ਦੇ ਵਿੱਚ ਅਸੀਂ ਐਗਜ਼ਿਟ ਪੋਲ ਕਰਨ ਜਾ ਰਹੇ ਹਾਂ। ਇਸ ਚੈਨਲ ਦੇ ਉੱਤੇ ਚਾਰੇ ਕੈਂਡੀਡੇਟ ਦੀ ਰਿਪੋਰਟ ਦਿਖਾ ਦਿੱਤੀ ਜਾਊਗੀ, ਕਿਹੜਾ ਕੈਂਡੀਡੇਟ ਕਿੰਨੀ ਕੁ ਕਿੰਨੇ ਕੁ ਖੱਬੀ ਖਾਨ ਆ, ਕਿੰਨੇ ਕੁ ਕਿੰਨੀ ਕੁ ਦਮਖਮ ਨਾਲ ਨਿੱਤਰ ਰਿਹਾ ਵਾ ਔਰ ਕਿਹੜੀ ਕਿਹੜੀ ਜਿਹੜੀ ਪਾਰਟੀ ਆ ਇਸ ਸੱਤਾ ਵਿੱਚ ਆਊਗੀ। ਦੇਖਣਾ ਇਹ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦਿਨ ਉੱਨੀ ਤਰੀਕ ਨੂੰ ਇਲੈਕਸ਼ਨ ਪੋਲ ਹੋਣ ਜਾ ਰਹੇ ਆ। ਇਲੈਕਸ਼ਨ ਹੋਣ ਤੋਂ ਬਾਅਦ ਠੀਕ ਤੇਈ ਤਰੀਕ ਨੂੰ ਰਿਜ਼ਲਟ ਆਉਣ ਵਾਲਾ ਵਾ। ਤੇਈ ਤਰੀਕ ਰਿਜ਼ਲਟ ਦੇ ਵਿੱਚ ਟੀਵੀਆਂ ਦੇ ਉੱਤੇ ਸਾਰੇ ਦਰਸ਼ਕਾਂ ਦਾ ਧਿਆਨ ਹੋਊਗਾ ਤੇ ਇਸ ਦਰਸ਼ਕਾਂ ਦੇ ਉੱਤੇ ਕਿਹੜੀ ਝੋਲੀ ਲੋਕ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਆ। ਦੇਖਣਾ ਇਹ ਹੋਵੇ ਲੋਕ ਵੋਟ ਦੇਖਦੇ ਆ ਜਾਂ ਕੰਮ ਦੇਖਦੇ ਆ, ਪੁਰਾਣੀਆਂ ਪਾਰਟੀਆਂ ਦੇ ਕੰਮ ਦੇਖਣਗੇ ਜਾਂ ਨਵੀਆਂ ਪਾਰਟੀਆਂ ਦੇ ਕੰਮ ਦੇਖਣਗੇ।
ਇੱਕ ਹੋਰ ਭੋਗਲ ਸਾਹਿਬ ਕਰਨਾ ਚਾਹੁੰਦਾ ਕਿ ਜੋ ਅਰਵਿੰਦ ਕੇਜਰੀਵਾਲ ਸਾਹਿਬ ਆ ਆਮ ਆਦਮੀ ਪਾਰਟੀ, ਉਹਨਾਂ ਨੇ ਇੱਕ ਲਾਲਚ ਦਿੱਤਾ ਲੁਧਿਆਣੇ ਦੇ ਲੋਕਾਂ ਨੂੰ, ਵੋਟਰਾਂ ਨੂੰ, ਸਪੋਰਟਰਾਂ ਨੂੰ,
ਬਿਲਕੁਲ, ਕਾਹਦਾ ਲਾਲਚ ਜੀ?
ਕਿ ਲਾਲਚ ਇਹ ਦਿੱਤਾ ਕਿ ਸੰਜੀਵ ਅਰੋੜਾ ਜੀ ਨੂੰ ਉੱਨੀ ਤਰੀਕ ਨੂੰ ਜਿਤਾ ਦਿਓ, ਜਦ ਕਿ ਤੁਹਾਨੂੰ ਪਤਾ ਕਿ ਉੱਨੀ ਤਰੀਕ ਨੂੰ ਵੋਟਾਂ ਪੈਣੀਆਂ,
ਹਾਂਜੀ ਹਾਂਜੀ ਹਾਂ, ਕੈਬਨਿਟ ਮੰਤਰੀ ਐਲਾਨ ਕੀਤਾ।
ਉੱਨੀ ਤਰੀਕ ਨੂੰ ਵੋਟਾਂ ਪੈਣੀਆਂ ਵਾ। ਪਰ ਮੈਨੂੰ ਇਹ ਨਹੀਂ ਪਤਾ ਨੂੰ ਵੀ ਕਿਹੜੀ ਇਨਫੋਰਮੇਸ਼ਨ ਉਹਨਾਂ ਕੋਲ ਹੈਗੀ ਆ ਕੇਜਰੀਵਾਲ ਸਾਹਿਬ ਕੋਲੋਂ ਕਿ ਕਹਿੰਦੇ ਵੀਹ ਤਰੀਕ ਨੂੰ ਉਹਨਾਂ ਨੂੰ ਕੈਬਨਿਟ ਮੰਤਰੀ ਬਣਾ ਦੇਣਗੇ, ਜਦ ਕਿ ਰਿਜ਼ਲਟ ਤਾਂ ਤੇਈ ਤਰੀਕ ਨੂੰ ਆਉਣਾ ਵਾ।
ਅੱਛਾ ਜੀ,
ਪਰ ਇਹ ਦੱਸੋ ਤੁਸੀਂ ਕਿ ਵੀਹ ਤਰੀਕ ਨੂੰ ਕੈਬਨਿਟ ਮੰਤਰੀ ਕਿਵੇਂ ਬਣਾ ਰਹੇ ਆ? ਇਹਦਾ ਜਵਾਬ ਜ਼ਰੂਰ ਜਦੋਂ ਤੁਸੀਂ ਮਿਲੋ ਕੇਜਰੀਵਾਲ ਸਾਹਿਬ ਨੂੰ ਜ਼ਰੂਰ ਪੁੱਛਿਓ ਨੂੰ ਵੀ ਕਿਹੜੀ ਉਹਨਾਂ ਨੇ ਜਿਹੜੀ ਮਸ਼ੀਨਾਂ ਦੇ ਵਿੱਚ ਸੈਟਿੰਗ ਕਰੀ ਹੋਈ ਹੈ ਵੀ ਉਹਨਾਂ ਕੋਲ ਰਿਪੋਰਟ ਪਹੁੰਚ ਜਾਏਗੀ, ਨੂੰ ਵੀ ਵੀਹ ਨੂੰ ਐਲਾਨ ਕਰ ਦੇਣਗੇ।
ਜ਼ਰੂਰ ਪੁੱਛਾਂਗੇ ਜੀ। ਮੈਂ ਤਾਂ ਪਹਿਲਾਂ ਹੀ ਉਹ ਉਹਨਾਂ ਨੇ ਤੈਅ ਕਰਤਾ ਵੀ ਕੈਬਨਿਟ ਮੰਤਰੀ ਬਣਾਤਾ ਸੀ।
ਹਾਂ।
ਤੇ ਇਸ ਕਰਕੇ
ਮਤਲਬ ਆਪ- ਆਪਣੇ ਤੇ ਵੀ ਤੁਹਾਡੇ ਕਹਿਣ ਤੇ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਉਹ ਤਾਂ ਲੋਕ ਲੈ ਕੇ ਆਏ ਸੀ ਬਾਨਵੇਂ ਸੀਟਾਂ, ਪਰ ਇਹ ਇਹਨਾਂ ਨੇ ਆਪਣਾ ਵੀ ਤੈਅ ਕਰ ਲਿਆ।
ਆਪ ਹੀ ਐਡਵਾਂਸ ਦੇ ਵਿੱਚ ਸੈਟਿੰਗ ਕਰੀ ਬੈਠੇ ਵੀ ਜਿਵੇਂ ਜਿੱਤਣ ਤੋਂ ਪਹਿਲੇ ਲੱਡੂ ਜਿਹੜੇ ਆ ਆਰਡਰ ਦਿੱਤਾ ਹੋਇਆ ਵੀ ਹਾਂ ਵੀ ਲੱਡੂ ਤਿਆਰ ਕਰੋ।
ਆਪ ਨੇ ਆਪ ਹੀ ਤੈਅ ਕਰ। ਦੇਖੋ ਜੀ, ਬਹੁਤ ਸੱਚੀ ਜਿਹੜੀ ਗੱਲ ਕੀਤੀ ਹੈ, ਆਪ ਆਮ ਆਦਮੀ ਪਾਰਟੀ ਜਿਹਨੂੰ ਕਿ ਆਪ ਕਿਹਾ ਜਾਂਦਾ, ਚੋਣ ਨਿਸ਼ਾਨ ਆਪ ਆ ਤੇ ਚੋਣ ਨਿਸ਼ਾਨ ਝਾੜੂ ਆ, ਆਪ ਹੀ ਐਲਾਨ ਕਰਤਾ, ਆਪ ਆਪ ਪਾਰਟੀ ਨੇ ਆਪ ਹੀ ਐਲਾਨ ਕਰਤਾ ਵੀ ਉੱਨੀ ਤਰੀਕ ਨੂੰ ਜਿਹੜੇ ਇਲੈਕਸ਼ਨ ਹੋਣ ਜਾ ਰਿਹਾ, ਵੀਹ ਤਰੀਕ ਨੂੰ ਅਸੀਂ ਜਿਹੜਾ ਕਿ ਕੈਬਨਿਟ ਮੰਤਰੀ ਸੰਜੀਵ ਅਰੋੜਾ ਜੀ ਨੂੰ ਐਮਪੀ ਤੋਂ ਡਿਮੋਸ਼ਨ ਡਿਮੋਸ਼ਨ ਦੇ ਦੇਵਾਂਗੇ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਕੈਮਰਾ ਪਰਸਨ ਰਾਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।